ਜੋ ਕਿ ਕੇਂਦਰ ਸਰਕਾਰ ਦੇ ਵਿੱਚ ਬਤੌਰ ਮੈਂਬਰ ਇੱਕ ਅਹੁਦੇ ਦੇ ਉੱਤੇ ਨੇ, ਉਹ ਅੱਜ ਸਾਡੇ ਦਰਮਿਆਨ ਪਹੁੰਚੇ ਨੇ। ਮੀਟਿੰਗ ਆਪਣੀ ਲੰਬੀ ਚੱਲ ਗਈ ਹੈ ਪਹਿਲੀ ਵੀ ਤੇ ਆਹ ਦੂਜੀ ਵੀ ਥੋੜੀ ਜਿਹੀ ਲੰਬੀ ਚੱਲਣੀ ਹੈ। ਥੋੜਾ ਜਿਹਾ ਸਾਥ ਦਿਓ ਸਾਡਾ ਇਸ ਚੀਜ਼ ਦੇ ਉੱਤੇ, ਕਿਉਂਕਿ ਇਹ ਮੀਟਿੰਗਸ ਜਿਹੜੀਆਂ ਬਾਰ-ਬਾਰ ਨਹੀਂ ਹੁੰਦੀਆਂ। ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਬੇਸਿਕਲੀ ਜਿਹੜੀ ਦੂਸਰੀ ਮੀਟਿੰਗ ਦੀ ਸ਼ੁਰੂਆਤ ਹੈ। ਇਹ ਇਸ ਲਈ ਹੈ ਕਿ ਜਿਹੜੇ ਭਾਰਤ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਨੇ, ਉਹਨਾਂ ਸਕੀਮਾਂ ਨੂੰ ਆਪਾਂ ਜਨ-ਜਨ ਤੱਕ ਪਹੁੰਚਾਉਣਾ। ਔਰ ਉਹ ਜਨ-ਜਨ ਤੱਕ ਪਹੁੰਚਾਉਣਾ ਕਿਵੇਂ ਆ, ਉਹਦੇ ਲਈ ਪਾਰਟੀ ਨੇ ਇੱਕ ਖਾਕਾ ਤਿਆਰ ਕੀਤਾ ਕਿ ਆਪਾਂ ਇਸ ਤਰੀਕੇ ਨਾਲ ਕੈਂਪ ਲਗਾਵਾਂਗੇ, ਇਸ ਤਰੀਕੇ ਨਾਲ ਆਪਾਂ ਆਪਣੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਬੂਥ
ਉਹ ਅੱਜ ਭਾਰਦਵਾਜ ਜੀ ਨੇ ਆਪਾਂ ਨੂੰ ਡਿਟੇਲ 'ਚ ਸਾਰਾ ਦੱਸਤਾ ਵੀ 11 ਸਾਲ ਦੇ ਆਪਾਂ ਜੋ ਮੋਦੀ ਜੀ ਨੇ ਪੂਰੇ ਕੀਤੇ ਨੇ, ਉਹਨਾਂ ਦੀਆਂ ਜੋ ਵੀ ਉਪਲਬਧੀਆਂ ਸੀ ਉਹਨਾਂ ਨੇ ਗਿਣਾਈਆਂ ਨੇ। ਭਾਰਦਵਾਜ ਜੀ ਨੇ ਦੱਸਿਆ, ਰਕੇਸ਼ ਜੀ ਨੇ ਦੱਸਿਆ ਆਪਾਂ ਨੂੰ।
ਮੋਦੀ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਤੁਸੀਂ ਲੋਕਾਂ ਨੂੰ ਜਾਗਰੂਕ ਕਰਨਾ, ਮੇਨ ਮਾਟੋ ਆਪਣਾ ਹੀ ਹੈ।
ਲੋਕਾਂ ਤੱਕ ਲੈ ਕੇ ਜਾਈਏ ਕਿ ਇਹ ਨੀਤੀਆਂ ਬਣਾਈਆਂ, ਉਹਦਾ ਲਾਭ 100% ਲੋਕਾਂ ਨੂੰ ਹੋ ਰਿਹਾ। ਅੱਜ ਦੇਖਦੇ ਹਾਂ ਕਿ ਪੂਰੇ ਦੇਸ਼ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਮੋਦੀ ਸਾਹਿਬ ਦੇ ਨਾਂ ਦਾ ਡੰਕਾ ਵੱਜ ਰਿਹਾ। ਤੀਸਰੀ ਵਾਰ ਮੋਦੀ ਸਾਹਿਬ ਦੇਸ਼ ਦੀ ਸੱਤਾ 'ਚ ਆਏ ਹੈ ਔਰ ਉਹਨਾਂ ਨੇ ਜਦੋਂ ਆਏ, ਉਹਨਾਂ ਨੇ ਉਦੋਂ ਹੀ ਕਿਹਾ ਕਿ ਸੰਕਲਪ ਲੈ ਕੇ ਦੇਸ਼ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ, ਦੇਸ਼ ਨੂੰ ਵਿਕਾਸ ਦੀਆਂ ਲੀਹਾਂ 'ਚ ਲੈ ਕੇ ਆਉਣਾ ਔਰ ਗਰੀਬਾਂ ਦੇ ਉਤਥਾਨ ਦੀ ਗੱਲ ਕਰਦੇ ਹੋਏ ਅੱਜ ਸੰਕਲਪ ਤੋਂ ਸਿੱਧੀ, ਸਿੱਧੀ ਤੋਂ ਸਮਰਿੱਧੀ, ਤਦੇ ਕਿਹਾ ਵਿਕਸਿਤ ਭਾਰਤ ਦੇ ਅੰਮ੍ਰਿਤ ਕਾਲ ਦਾ ਸਮੇਂ ਚੱਲ ਰਿਹਾ। ਉਹਦੇ ਅੰਦਰ ਗਰੀਬ ਕਲਿਆਣ ਦੇ 11 ਸਾਲਾਂ ਨੂੰ ਲੈ ਕੇ ਜੋ ਮੋਦੀ ਸਾਹਿਬ ਨੇ ਵੱਖ-ਵੱਖ ਖੇਤਰਾਂ ਦੇ ਅੰਦਰ, ਸੁਰੱਖਿਆ ਦੇ ਖੇਤਰ ਦੇ ਅੰਦਰ, ਸਮਾਜਿਕ ਖੇਤਰ ਦੇ ਅੰਦਰ, ਰਾਜਨੀਤਿਕ ਖੇਤਰ ਦੇ ਅੰਦਰ, ਆਰਥਿਕ ਖੇਤਰ ਦੇ ਅੰਦਰ ਜੋ ਭਾਰਤ ਦੀਆਂ ਪ੍ਰਾਪਤੀਆਂ ਉਹ ਲੋਕਾਂ ਤੱਕ ਪਹੁੰਚਣ, ਜੋ ਨੀਤੀਆਂ ਬਣਾਈਆਂ ਉਹਦਾ ਲਾਭ ਡਾਇਰੈਕਟ ਲੋਕਾਂ ਨੂੰ ਹੋ ਰਿਹਾ। ਚਾਹੇ ਕਿਸਾਨ ਸੰਮਾਨ ਨਿਧੀ ਦੀ ਗੱਲ ਹੈ, ਸੁਕੰਨਿਆ ਯੋਜਨਾ ਦੀ ਗੱਲ ਹੈ, ਜਾਂ ਉਸ ਤੋਂ ਬਾਅਦ ਗਰੀਬਾਂ ਨੂੰ ਜਿਹੜਾ ਮੁਫਤ ਅਨਾਜ ਮਿਲਦਾ ਹੈ, 80 ਕਰੋੜ ਲੋਕਾਂ ਨੂੰ ਅਨਾਜ ਮਿਲਦਾ ਹੈ, 11 ਕਰੋੜ ਲੋਕਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਨਾਮ 'ਤੇ ਘਰ ਦੀ ਗੱਲ ਕੀਤੀ ਹੈ, 44 ਕਰੋੜ ਲੋਕਾਂ ਨੂੰ ਆਯੁਸ਼ਮਾਨ ਯੋਜਨਾ ਦਾ ਫ੍ਰੀ ਸਿਹਤ ਵਿਵਸਥਾ ਦਾ ਕਾਰਡ ਦਿੱਤਾ ਹੈ। ਐਸੀਆਂ ਸਾਰੀਆਂ ਯੋਜਨਾ ਮੋਦੀ ਸਾਹਿਬ ਦੀਆਂ ਜਿਹੜੀਆਂ 100% ਲਾਗੂ ਹੋ ਰਹੀਆਂ। ਕਿਸਾਨਾਂ ਨੂੰ 6000 ਰੁਪਏ ਦੇ ਹਿਸਾਬ ਨਾਲ ਸੰਮਾਨ ਨਿਧੀ ਮਿਲਦੀ ਪਈ ਹੈ। ਉਹ ਸਾਰੀਆਂ ਯੋਜਨਾਵਾਂ ਜਿਹੜੀਆਂ ਹੋ ਰਹੀਆਂ ਔਰ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਲੋਕ ਉਹਦਾ ਲਾਭ ਲੈਣ, ਇਹ ਸਾਰੀਆਂ ਗੱਲਾਂ ਆਪਣੇ ਵਰਕਰਾਂ ਦੇ ਮਾਧਿਅਮ ਦੇ ਨਾਲ ਮੰਡਲ ਪੱਧਰ ਦੇ ਉੱਤੇ ਵਿਕਸਿਤ ਭਾਰਤ ਦੇ ਸੰਕਲਪ ਨੂੰ ਲੈ ਕੇ ਜਿਹੜੀ ਸਭਾ ਹੋ ਰਹੀਆਂ, ਉਹਦੀ ਯੋਜਨਾ ਠੀਕ ਬਣ ਜਾਵੇ ਔਰ ਪਿੰਡ ਪਿੰਡ ਦੇ ਅੰਦਰ ਮੋਦੀ ਸਾਹਿਬ ਦੇ ਵਿਕਾਸ ਦੇ ਕੰਮਾਂ ਦੀ ਜਾਣਕਾਰੀ ਦੇ ਲਈ ਪਿੰਡ ਦੇ ਅੰਦਰ ਮੀਟਿੰਗ ਕਰਨ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਾਣਗੇ। ਇਹ ਸਾਰੀ ਯੋਜਨਾ ਇੱਥੇ ਬਣੀ ਹੈ, ਇਹਨੂੰ ਲੈ ਕੇ ਅਸੀਂ ਆਪਣੇ ਕੰਮ ਨੂੰ ਹੋਰ ਵਧਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਵੀ ਭਾਰਤ ਡਬਲ ਇੰਜਨ ਸਰਕਾਰ ਬਣੇ, ਉਹਦੇ ਪ੍ਰਯਾਸ ਲਈ ਭਾਰਤੀ ਜਨਤਾ ਪਾਰਟੀ ਕੰਮ
ਗੱਲ ਕਰਦੇ ਹੋ।
ਜਿਹੜੇ ਇਲੈਕਸ਼ਨ ਲੜਦੇ ਆ, ਹਾਰਦੇ ਆ, ਜਿੱਤਦੇ ਆ, ਮੁੜ ਕੇ ਵਾਪਸ ਵਰਕਰ ਕੋਲ ਆਉਂਦੇ ਹੀ ਨਹੀਂ। 3-3 ਸਾਲ ਹੋ ਗਏ ਇਲੈਕਸ਼ਨ ਹੋਏ ਨੂੰ, ਅੱਜ ਤੱਕ ਉਹਨਾਂ ਨੇ ਆਪਦੀ ਸ਼ਕਲ ਹੀ ਨਹੀਂ ਦਿਖਾਈ ਤੇ ਉਹ ਵੋਟ ਦੁਬਾਰਾ ਕਿੱਥੋਂ ਭਾਲ ਲੈ ਲੈਣਗੇ ਆਪਾਂ?
bjp ਇੱਕ ਕੈਡਰ ਬੇਸਡ ਪਾਰਟੀ ਹੈ। bjp ਦਾ ਇੱਕ ਆਪਣਾ ਆਰਗੇਨਾਈਜੇਸ਼ਨਲ ਸਟਰਕਚਰ ਹੈ। bjp ਉਸ ਬੇਸ ਦੇ ਉੱਤੇ ਕੰਮ ਕਰਦੀ ਹੈ। ਕੈਂਡੀਡੇਟ ਕੋਈ ਵੀ ਹੋਏਗਾ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕੰਮ ਭਾਰਤੀ ਜਨਤਾ ਪਾਰਟੀ ਲਈ ਕੰਮ ਕਰਦਾ ਹੈ। ਭਾਰਤੀ ਜਨਤਾ ਪਾਰਟੀ ਦਾ ਚਿਹਰਾ ਇਸ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਹੈ, ਉਸ ਮੰਡਲ ਦੇ ਮੰਡਲ ਪ੍ਰਧਾਨ ਹੈ। ਉਹ ਜਦੋਂ ਲੋਕਾਂ 'ਚ ਹੈ ਤਾਂ ਫਿਰ ਕੈਂਡੀਡੇਟ ਕੋਈ ਮਾਇਨੇ ਨਹੀਂ ਰੱਖਦਾ।
ਨਹੀਂ, ਇਕੱਲੀ bjp ਆਪਦੇ ਵਰਕਰ ਦੇ ਸਿਰ 'ਤੇ ਤਾਂ ਇਲੈਕਸ਼ਨ ਡਬਲ ਸਰਕਾਰ ਨਹੀਂ ਬਣਾ ਸਕਦੀ। ਜੇ ਲੋਕਾਂ ਦਾ ਸਹਿਯੋਗ ਉਹਨਾਂ 'ਚ ਹੋਏਗਾ ਤਾਂ ਹੀ ਹੋਏਗਾ।
ਲੋਕਾਂ ਦੇ ਸਹਿਯੋਗ ਦੇ ਲਈ ਹੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਟਰਕਚਰ ਹੈ, ਜਥੇਬੰਦਕ ਸਟਰਕਚਰ ਹੈ, ਉਹ ਕੰਮ ਕਰਦਾ ਹੈ।
ਜਿਹੜਾ ਇਹਨਾਂ ਨੇ ਗੱਲ ਕੀਤੀ ਆ ਭਾਈ ਸਾਹਿਬ ਨੇ ਵੀ ਵਰਕਰ ਦਾ ਕੰਮ ਕਿਉਂ ਨਹੀਂ ਹੁੰਦਾ, ਵਰਕਰ ਤਾਂ ਹੀ ਨਾਰਾਜ਼ ਆ ਵੀ ਕਿਉਂਕਿ ਜੇ ਇਲੈਕਸ਼ਨ ਲੜਨ ਤੋਂ ਬਾਅਦ ਕੈਂਡੀਡੇਟ ਦੁਬਾਰਾ ਆਉਂਦਾ ਹੀ ਨਹੀਂ, ਲੋਕਾਂ ਦੀਆਂ ਸਮੱਸਿਆਵਾਂ, ਵਰਕਰਾਂ ਦੀਆਂ ਸਮੱਸਿਆਵਾਂ ਸੁਣੂਗਾ ਹੀ ਨਹੀਂ, ਤਾਂ ਦੁਬਾਰਾ ਕਿਵੇਂ ਵੋਟ ਲਊ?
ਮੈਂ ਭਾਈ ਸਾਹਿਬ ਕਿਹਾ ਹੈ ਕਿ ਸਾਡਾ ਚਿਹਰਾ ਸਾਡਾ ਜ਼ਿਲ੍ਹਾ ਪ੍ਰਧਾਨ ਹੈ, ਸਾਡਾ ਚਿਹਰਾ ਸਾਡਾ ਮੰਡਲ ਪ੍ਰਧਾਨ ਹੈ ਜੀ, ਉਹੀ ਡਿਸਾਈਡਿੰਗ ਫੈਕਟਰ ਹੈ। ਉਹਦੇ ਅੰਦਰ ਜਿਹੜੇ ਕੰਮ ਦੀ ਗੱਲ ਹੈ, ਜਿਹੜਾ ਨਹੀਂ ਹੋ ਰਿਹਾ, ਉਹਦੇ ਲਈ ਵੀ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਥੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਮੋਰਚਾ ਗੁਰਜੀਤ ਕੌਰ ਗਾਲਬ ਗੱਲ ਕਰਦੀ ਹਾਂ ਕਿ ਅੱਜ ਸਾਡੀ ਫਾਈਵ ਰਿਵਰ ਹੋਟਲ ਦੇ ਵਿੱਚ ਮੀਟਿੰਗ ਸੀਗੀ। ਸਾਡੇ ਇੱਥੇ ਮੀਟਿੰਗ ਦੇ ਵਿੱਚ ਜੋ ਮੁੱਖ ਮਹਿਮਾਨ ਆਏ ਸੀ, ਉਹਨਾਂ ਨੇ ਸਾਨੂੰ ਇਸ ਮੀਟਿੰਗ ਬਾਰੇ ਦੱਸਿਆ ਕਿ ਮੋਦੀ ਸਾਹਿਬ ਨੇ ਜੋ 11 ਸਾਲਾਂ ਦੇ ਵਿੱਚ ਜੋ ਕੰਮ ਕੀਤੇ ਆ ਉਹਨਾਂ ਬਾਰੇ, ਉਹਨਾਂ ਦੀਆਂ ਨੀਤੀਆਂ ਬਾਰੇ ਦੱਸਿਆ ਅਤੇ ਸਾਨੂੰ ਉਹਨਾਂ ਨੇ ਇਹ ਗੱਲਾਂ ਸਮਝਾਈਆਂ ਕਿ ਤੁਸੀਂ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਕੈਂਪ ਲਗਾਉਣੇ ਆ ਅਤੇ ਘਰ ਘਰ ਜਾ ਕੇ ਤੁਸੀਂ ਮੋਦੀ ਸਾਹਿਬ ਦੀਆਂ ਨੀਤੀਆਂ ਅਤੇ ਇਹ ਸਕੀਮਾਂ ਦੇਣੀਆਂ ਨੇ। ਜਿਹੜੀਆਂ ਮੋਦੀ ਸਾਹਿਬ ਨੇ ਸਕੀਮਾਂ ਦਿੱਤੀਆਂ ਨੇ ਅਤੇ ਹਰ ਪੱਖੋਂ ਕਹਿੰਦੇ ਵੀ ਅਵੇਲੇਬਲ ਹੋਣਗੀਆਂ, ਵੀ ਪੂਰੀਆਂ ਹੋਣਗੀਆਂ। ਇਹ ਨਹੀਂ ਹੋਊਗਾ ਵੀ ਕੋਈ ਸਕੀਮ ਇਹ ਦਿੱਤੀ ਨਹੀਂ ਜਾਊਗੀ, ਇਹ ਹਰ ਹਾਲਤ ਦੇ ਵਿੱਚ ਦਿੱਤੀਆਂ ਜਾਣਗੀਆਂ। ਅਤੇ ਇੱਥੇ ਸਾਡੇ ਕਰਨ ਜ਼ਿਲ੍ਹਾ ਪ੍ਰਧਾਨ ਕਰਨਲ ਇੰਦਰਪਾਲ ਸਿੰਘ ਧਾਲੀਵਾਲ ਅਤੇ ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਮੇਜਰ ਸਿੰਘ ਦੇਤਵਾਲ ਅਤੇ ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਸ਼ਾਮਲ ਸੀ ਅਤੇ ਉਹਨਾਂ ਨੇ ਸਾਨੂੰ ਜਿਹੜੀਆਂ ਇਹ ਦੱਸੀਆਂ ਹੈ ਅਤੇ ਅਸੀਂ ਮਤਲਬ ਕਿ ਉਹਨਾਂ ਦੀਆਂ ਸਕੀਮਾਂ ਘਰ ਘਰ ਦੇ ਕੇ ਅਤੇ ਇਹਨਾਂ ਨੂੰ ਆਪਸੀ ਮੋਦੀ ਸਾਹਿਬ ਦੀਆਂ ਸਕੀਮਾਂ ਨਾਲ ਅਸੀਂ ਆਪਦੀ ਪਾਰਟੀ ਨੂੰ ਬੁਲੰਦੀਆਂ 'ਤੇ ਪਹੁੰਚਾਵਾਂਗੇ। ਭਾਰਤੀ ਜਨਤਾ ਪਾਰਟੀ ਬਹੁਤ ਬੁਲੰਦੀਆਂ 'ਤੇ ਜਾਊਗੀ। 2027 ਦੇ ਵਿੱਚ ਸਾਡੀ ਸਰਕਾਰ ਹਰ ਹਾਲਤ ਵਿੱਚ ਪੰਜਾਬ ਵਿੱਚ ਆਊਗੀ। Thank you.
ਮੈਂ ਜਗਜੀਵਨ ਸਿੰਘ ਰਕਵਾ ਜੀ, ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ Jagraon. ਅੱਜ ਪ੍ਰਧਾਨ ਮੰਤਰੀ ਸ੍ਰੀ ਮੋਦੀ ਜੀ ਵੱਲੋਂ 11 ਸਾਲ ਦੇ ਵਿਕਾਸ ਕੁਸ਼ਾਸਨ ਸੰਬੰਧੀ ਜਿਹੜਾ ਇਹ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਸੀਨੀਅਰ ਆਗੂਆਂ ਨੇ ਆ ਕੇ ਬੜੇ ਵਿਸਥਾਰ ਨਾਲ ਸਾਰਿਆਂ ਨੂੰ ਦੱਸਿਆ ਤੇ ਅਸੀਂ ਇਸ ਦਾ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੇ। ਜਿੰਨੇ ਵੀ ਕੈਂਪ ਲੱਗੇ ਜਾਣੇ ਲਾਉਣੇ ਨੇ, ਉਹਦੇ ਵਿੱਚ ਵੱਧ ਚੜ੍ਹ ਕੇ ਲੋਕ
ਕੈਂਪ ਲਗਾਉਣੇ ਆ। ਅਸੀਂ ਜੋ ਪਾਰਟੀ ਨੇ ਸਾਡੀ ਜ਼ਿੰਮੇਵਾਰੀ ਲਾਈ ਹੈ, ਅਸੀਂ ਤਹਿ ਦਿਲੋਂ ਇਸ ਨੂੰ ਤਨਦੇਹੀ ਨਾਲ ਨਿਭਾਵਾਂਗੇ ਔਰ ਪਾਰਟੀ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ! ਸ਼੍ਰੀ ਰਾਮ।
ਮੈਂ ਹੁਣ ਸਾਡੇ ਜਿਹੜੇ ਅੱਜ ਦੇ ਮਹਿਮਾਨ ਨੇ, ਮੋਹਿਤ ਭਾਰਦਵਾਜ ਜੀ, ਮੰਚ ਤੇ ਬੈਠੇ ਸਾਰੇ ਅਹੁਦੇਦਾਰ ਤੇ ਸਾਹਮਣੇ ਬੈਠੇ ਮੰਡਲ ਪ੍ਰਧਾਨ, ਕਾਰਿਆਕਰਤਾ, ਇੱਥੇ ਆਉਣ ਤੇ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।